ਦੀਦੀ, ਆ ਜਾਓ ਗਾਂਹ।
ਕੀ ਰੌਲਾ ਪਾਇਆ ਵਾ?
ਤੇ ਇੱਕ ਨਿੰਬੂ ਦੀ ਬਣ ਕੇ ਪੀਤੀ ਜਾਣੀ ਐ, ਤੁਸੀਂ ਤੇ ਬੋਰਾ ਵੀ ਮੰਗਾ ਲਿਆ, ਉਹ ਵੀ ਅੱਧਾ ਕਰ ਲਿਆ ਵਾ।
ਨੀ ਜਾ ਭੈਣਾ, ਕੁਛ ਲੜਾ ਦੇ ਲੱਗੀ ਹਾਂ। ਕੀ ਤੇਰੇ ਜੀ ਨੂੰ ਕੁਛ ਹੋਣ ਡਿਆ ਵਾ? ਤੋੜ ਲੈਣ ਦੇ ਹਾਂ, ਕਿਤੇ ਮੈਂ ਅਚਾਰ ਪਾ ਲੂੰਗੀ ਪਿੰਡ ਜਾ ਕੇ।
ਮੈਂ ਤੁਹਾਨੂੰ ਕਹਿਣ ਡਈ ਆ ਵੀ ਤੁਸੀਂ ਜਾ ਕੇ ਤੇ ਸਕੰਜਵੀ ਬਣਾ ਕੇ ਪੀ ਲਓ ਤੇ ਮੈਂ ਤੋੜ ਆਉਣੀ ਆ।
ਤੇ ਮੈਂ ਕਿਵੇਂ ਠੰਡ 'ਚ ਸਕੰਜਵੀ ਬਣਾ ਕੇ ਪੀ ਲਾਂ?
ਦੀਦੀ, ਤੁਸੀਂ ਮਨੇਰ ਦਾ ਮੈਨੂੰ ਜਗਾਇਆ ਵਾ, ਉੱਤੋਂ ਮੈਨੂੰ ਤਿਆਰ ਕਰਕੇ ਆਉਂ ਬਿਠਾਇਆ ਜਿੱਦਾਂ ਅੱਜ ਕਿਤੇ ਕਰਵਾ ਚੌਥ ਦਾ ਵਰਤ ਹੁੰਦਾ ਵਾ। ਕੀ ਤੁਸੀਂ ਕਰਨ ਡੇ ਆ?
ਜਾ ਨੀ ਭੈਣਾ, ਬੱਸ ਕਰਿਆ ਕਰ। ਜੇ ਤੋੜ ਲੂੰਗੀ ਨਿੰਬੂ ਨਾ ਤੇ ਮੇਰੇ ਭਰਾ ਦੇ ਹੀ ਆ, ਉਹਨੇ ਨਾਲੇ ਮੈਨੂੰ ਕਿਹਾ ਵਾ ਵੀ ਤੋੜ ਕੇ ਵਾਧੂ ਲੈ ਜੀਂ।
ਹਾਏ, ਮੈਂ ਤੇ ਕਿਹਾ ਤੈਨੂੰ ਜਾ ਕੇ ਸਕੰਜਵੀ ਬਣਾ ਕੇ ਪੀ ਲਓ, ਤੁਸੀਂ ਤੇ ਭਾਜੀ ਨੂੰ ਪਿਆਓ, ਨਾਲੇ ਭੂਆ ਫੁੱਫੜ ਨੂੰ ਉਠਾਲ ਕੇ ਤੇ ਪਿਆਓ। ਆ ਭੰਗ ਦਾ ਨਸ਼ਾ ਘਟ ਜੂਗਾ, ਜੇ ਜ਼ਿਆਦਾ ਵੱਧ ਗਿਆ ਨਾ ਫਿਰ ਔਖੇ ਹੋਣਾ ਜੇ।
ਤੇ ਭੰਗ ਖਾਧੀ ਕਿੰਨੇ ਆ? ਉਹ ਜਿਨ੍ਹਾਂ ਨੇ ਖਾਧੀ ਆ ਨਾ, ਉਹਨਾਂ ਨੂੰ ਪਿਆਲ ਦਾਂਗੇ। ਮੇਰੀ ਨਾ ਤੂੰ ਚਿੰਤਾ ਕਰ, ਨਾਲੇ ਮੈਨੂੰ ਤੂੰ ਮੇਰੇ ਹੱਡ ਜੋੜਨੇ ਆ ਸਕੰਜਵੀ ਪਿਆਲ ਕੇ?
ਨਹੀਂ, ਨਾਲੇ weight ਵੀ ਲੂਜ਼ ਹੁੰਦਾ ਜੇ ਇਹਦੇ ਨਾਲ।
ਉਹ ਕੋਈ ਗੱਲ ਨੀ, ਮੈਂ ਕਰ ਲੂੰਗੀ ਆਪਣਾ weight ਆਪੇ ਲੂਜ਼। ਤੇਰਾ ਇਰਾਦਾ ਹੋਣਾ ਪਨੀਰ ਨਾ ਹੀ ਖਵਾਲਣਾ ਪਏ, ਕੋਈ ਗੱਲ ਨੀ, ਜਿਹੜਾ ਇੱਕ ਵਾਰੀ ਖਵਾਲਤਾ ਨਾ, ਸੱਤ ਬਚਨ, ਗਾਂਹ ਤੋਂ ਨਾ ਖਵਾਲੀਂ।
ਕਿੰਨਾ ਕੁ ਭਰਨਾ ਵਾ?
ਹੋਰ ਤੋੜ ਤੋੜ, ਤੂੰ ਖਲੋ ਨਾ।
ਹਾਏ, ਓਦਾਂ ਦੀਦੀ ਤੁਸੀਂ ਤੇ ਨਾ ਅਗਲੀਆਂ ਪਿਛਲੀਆਂ ਕਸਰਾਂ ਕੱਢਤੀਆਂ।
ਕੰਮ ਕਰਿਆ ਕਰ, ਮਾਸਾ ਪਤਲੀ ਹੋ ਜਾਏਂਗੀ। ਮੈਨੂੰ ਸਕੰਜਵੀ ਪਿਆਲਦੀ ਫਿਰਦੀ ਆ, ਆਪ ਖੰਡ ਤੋਂ ਬਗੈਰ ਨਿੰਬੂ ਪੀਆ ਕਰ। ਆ ਥੋੜੇ ਨਿੰਬੂ ਲੱਗੇ ਆ, ਵੇਖੀਂ ਕਿੱਧਰ ਨੂੰ ਸਰੀਰ ਜਾਂਦਾ ਹੁਣ ਤੇਰਾ।
ਟੈਨਸ਼ਨ ਨਾਲ ਵੀ ਵਾਧਾ ਵਾ।
ਆਹੋ, ਤੈਨੂੰ ਤੇ ਕੋਈ ਟੈਨਸ਼ਨ ਜ਼ਿਆਦਾ ਹੀ ਆ ਤੇ ਖਾਂਦੀ ਪੀਂਦੀ ਫਿੱਟੀ ਆ ਤੇ ਟੈਨਸ਼ਨ ਆ ਤੈਨੂੰ।
ਓਦਾਂ ਫਾਇਦਾ ਤੇ ਸਾਡਾ ਹੀ ਆ। ਮੈਂ ਤੇ ਕਹਿੰਨੀ ਆ ਸਾਰੇ ਹੀ ਨਾ ਤੇ ਤੋੜ ਲਈਏ।
ਤੋੜ ਲਾ, ਤੋੜ ਲਾ।
ਓਦਾਂ ਲੇਬਰ ਲਾਉਣੀ ਪੈਣੀ, ਏਦਾਂ ਸਗੋਂ ਦੋਵੇਂ ਜਣੀਆਂ ਤੋੜਦੀਆਂ।
ਬੜੇ ਇੰਨੇ ਹੋ ਗਏ ਆ, ਚੱਲ ਆ ਚੱਲੀਏ।
ਨਹੀਂ, ਤੋੜ ਲੈਨੇ ਆ।
ਨਹੀਂ ਨਹੀਂ, ਆ ਜਾ ਗਾਂਹ, ਆ ਫੜ ਇੱਕ ਪਾਸੇ।
ਦੀਦੀ, ਤੋੜ ਲਈਏ ਗਾਂਹ।
ਨਹੀਂ, ਇੰਨੇ
ਫੇਰ ਏਦਾਂ ਕਰਦੇ ਆ, 500-500 ਰੁਪਈਆ ਲੈਨੇ ਇਹਨਾਂ ਕੋਲ ਤੋੜਾਈ ਦੇ।
ਹਾਏ, ਸਾਰਾ 500?
ਫੇਰ ਜ਼ਿਆਦਾ ਲੈ ਲਾਂਗੇ, ਬੂਟਿਆਂ ਦੇ ਹਿਸਾਬ ਨਾਲ ਗਿਣ ਲੈਨੇ ਆ।
ਚੱਲ ਤੂੰ ਆ ਗਾ, ਮੇਰੇ ਕੋਲ ਨੀ ਟੁੱਟਣੇ ਇੰਨੇ।
ਇਹ ਤੇ ਬੂਟਿਆਂ ਦੇ ਹਿਸਾਬ ਨਾਲ ਦਿੰਦੇ ਆ।
ਕਿੰਨੇ ਦਿੰਦੇ?
ਇੱਕ ਬੂਟਾ ਤੋੜ ਲਓ ਤੇ 10 ਰੁਪਈਏ।
ਤੇ ਤੇਰੇ ਹਿਸਾਬ ਨਾਲ ਕਿੰਨੇ ਕੁ ਬੂਟੇ ਹੋਣਗੇ?
ਇਹ ਤੇ ਹੈਗੇ ਆ 250 ਤੋਂ 300 ਤੱਕ ਵਾ ਬੂਟਾ।
ਚੱਲ ਕੋਈ ਗੱਲ ਨੀ, ਫੇਰ ਤੋੜ ਲਾਂਗੇ। ਚੱਲ ਆ ਫੜ, ਇੰਨੇ ਕੁ ਮਸਾਂ ਚੁੱਕੇ ਜਾਣੇ ਆ।
ਓਦਾਂ ਜਦੋਂ ਮਿਹਨਤ ਕਰੀਏ ਉਦੋਂ ਕਿੰਨੇ ਘੱਟ ਪੈਸੇ ਬਣਦੇ ਆ, ਹਨਾ?
ਆਹੋ, ਤੇ ਜਦੋਂ ਕਿਸੇ ਨੂੰ ਦੇਣੇ ਪੈਣ ਨਾ, ਉਦੋਂ ਲੱਗਦੇ ਜ਼ਿਆਦੇ ਆ।
ਜ਼ਿਆਦੇ ਆ ਨਾ।
ਚੱਲ ਫੇਰ ਆ।
ਚੱਲ ਫਿਰ।
ਚਾਚੀ।
ਚਾਹ ਬਣਾਈ ਆ?
ਆਹੋ ਬਣਾਈ ਆ।
ਮਿੱਠਾ ਤੇਜ਼ ਜਿਹਾ ਰੱਖਣਾ ਥੋੜਾ ਜਿਹਾ, ਸਿਰ ਬਹੁਤ ਪੱਟਦੇ ਜੀ।
ਸਿਰ ਤਾਂ ਤੁਹਾਡੇ ਬਹੁਤ ਪਾੜਦੇ ਤੇ ਮਿੱਠਾ ਉਹ ਵੀ ਕਹੀ ਜਾਂਦਾ ਬੜਾ ਤੇਜ਼ ਰੱਖ, ਬੜਾ ਤੇਜ਼ ਰੱਖ। ਮੈਨੂੰ ਤਾਂ ਲੱਗਦਾ ਸ਼ੂਗਰ ਹੀ ਕਰਾ ਬਹਿਣੀ ਆ। ਮੈਂ ਵੀ ਹੁਣ ਹਾਰ ਕੇ ਪਾਤੀ ਵਾਹਵਾ ਖੰਡ।
ਇਹ ਤੇਰੀ ਚਾਚੀ ਸ਼ੂਗਰ ਹੁੰਦੀ। ਓਹੋ ਬਹੁਤ ਬੁਰਾ ਹਾਲ ਹੈ, ਪਤਾ ਕੀ ਹੁੰਦੀ।
ਪਰ ਇੱਕ ਗੱਲ ਵਾ, ਘਰ ਵਾਲੀਆਂ ਕਿੱਥੇ ਆ? ਬਲਜੀਤ ਕਿੱਥੇ ਆ? ਮਨਪ੍ਰੀਤ ਕਿੱਥੇ ਆ?
ਉਹ ਮੈਨੂੰ ਨਹੀਂ ਪਤਾ ਕੌਣ ਕਿੱਥੇ ਆ, ਮੈਂ ਤੇ ਬਸ ਮਾਰਿਆ ਮੂੰਹ ਤੋਂ ਉਹਦਾ ਪਰਨਾ ਬੰਨ ਕੇ ਆਇਆ ਸੀ। ਵਿੱਚ ਮੈਂ ਰਸੋਈ 'ਚ ਤੁਹਾਨੂੰ ਵੇਖਿਆ, ਮੈਂ ਆ ਗਿਆ, ਮੈਂ ਕਿਹਾ ਚਾਚੀ ਨੂੰ ਕਹਿੰਦਾ ਚਾਹ ਦੇ ਘੁੱਟ।
ਚਲੋ ਮੈਂ ਤੇ ਚਾਹ ਬਣਾਤੀ ਆ, ਮੈਂ ਤੇ ਪਤਾ ਵਾ ਵੀ ਚਲੋ ਹੁਣ ਸਾਰੇ ਟੱਬਰ ਨੇ ਪੀਣੀ ਆ, ਸਾਰਿਆਂ ਦੀ ਬਣਾਤੀ ਆ। ਤੇ ਉਹਨਾਂ ਦਾ ਤੇ ਫਰਜ਼ ਬਣਦਾ ਨਾ ਵੀ ਸਾਡੇ ਘਰ ਪ੍ਰਾਹੁਣੇ ਆਏ ਆ, ਵੀ ਭਾਬੀ ਕਿੱਥੇ ਆ, ਆਪਣੀ ਮਨਪ੍ਰੀਤ ਕਿੱਥੇ ਆ, ਉਹ ਚਾਹ ਬਣਾਉਂਦੀਆਂ, ਸਾਨੂੰ ਠਾਲਦੀਆਂ ਵੀ ਚਾਹ ਪੀਓ। ਆ ਕੋਈ ਬੰਦਿਆਂ ਦੇ ਕੰਮ ਆ?
ਉਹ ਚਾਚੀ, ਉਹ ਮੈਨੂੰ ਬਹੁਤੀ ਸੋਹਣੀਆਂ ਗੱਲਾਂ ਨਹੀਂ ਆਉਂਦੀਆਂ, ਨਾ ਮੈਨੂੰ ਸਮਝ ਆਉਂਦੀ। ਤੂੰ ਚਾਹ ਘੁੱਟ ਫੜਾ, ਮੈਂ ਜਾਵਾਂ, ਮੇਰਾ ਸਿਰ ਪੀੜ ਬਹੁਤ ਜ਼ਿਆਦਾ ਹੁੰਦੀ।
ਪਰ ਮੇਰੀ ਗੱਲ ਸੁਣ, ਜੇ ਯਾਰ ਕੀ ਅਸੀਂ ਆ ਹੀ ਗਏ ਹਾਂ ਸਾਰੇ ਜਾਣੇ ਇਕੱਠੇ ਹੋ ਕੇ, ਟੱਬਰ ਹੀ ਘਰੋਂ ਨਿਕਲ ਗਿਆ।
ਆਹ ਸਾਡੀ ਪਾਈ ਜਾ।
ਲੈ ਜਾ ਉਹਦੀ ਵੀ, ਚਾਚੇ ਆਪਣੇ ਦੀ ਵੀ।
ਜੇ ਕੋਈ ਖਾਣ ਨੂੰ ਹੈਗਾ ਤਾਂ ਲੈ ਜਾ, ਬਹੁਤ ਬੁਰਾ ਹਾਲ ਹੈ।
ਖਾਣ ਨੂੰ ਮੈਂ ਨਹੀਂ ਹੁਣ ਕੁਛ ਫੋਲਣਾ, ਮੈਂ ਤੇ ਆਪ ਆਪਣੀ ਚਾਹ ਘੁੱਟ ਲਿਆਉਣ ਲੱਗੀ ਤੇ ਪੀਣ ਲੱਗੀ ਆ। ਹੱਦ ਹੋ ਗਈ ਇਹਦੇ ਵਾਲੀ, ਆਪਣੀ ਬੁੱਢੀ ਨੂੰ ਠਾਲਦਾ ਇਹ ਵੀ ਮੇਰੇ ਵੱਲ ਆ ਗਿਆ ਚਾਚੀ ਵਾਲਾ, ਚਾਚੀ ਚਾਹ ਬਣਾ। ਇੰਨਾ ਚੰਗਾ ਜਿਹੜੀ ਮੈਂ ਸਾਰਿਆਂ ਦੀ ਬਣਾਤੀ ਆ, ਤੇ ਥੋੜੀ ਬਣਾਈ ਹੁੰਦੀ ਤਾਂ ਵੀ ਸਿਆਪਾ ਪੈ ਜਾਣਾ। ਬਲਜੀਤ ਨੇ ਤੇ ਕਿਤੇ ਲੜ ਨਹੀਂ ਡਹਿ ਪੈਣਾ ਸੀ, ਆਖਣਾ ਸੀ ਭੂਆ ਤੂੰ ਕਾਣੀ ਵੰਡ ਕਰਦੀ ਆ। ਮੈਂ ਹੁਣ ਕੀ ਕਰਾਂ, ਜਿਹੜਾ ਆਈ ਜਾਊ ਤੇ ਆਪੇ ਪੀ ਜਾਊਗਾ।
ਭੈਣ ਜੀ ਤੁਸੀਂ ਆਪੇ ਚਾਹ ਬਣਾ ਲਈ ਆ, ਮੈਂ ਲੱਗੀ ਸੀ ਉੱਠ ਕੇ ਬਣਾਉਣ ਚਾਹ।
ਭਾਬੀ ਤੁਸੀਂ ਤੇ ਕੰਨਾਂ 'ਚ ਲਿਆ ਰੂੰ, ਕਿੰਨੀਆਂ ਕਿਤੇ ਅਸੀਂ ਆਵਾਜ਼ਾਂ ਮਾਰੀਆਂ, ਤੁਸੀਂ ਆਵਾਜ਼ ਹੀ ਨਹੀਂ ਦਿੱਤੀ ਕਿਸੇ ਨੇ। ਜੇ ਹੁਣ ਵਾ ਤਾਂ ਮੈਨੂੰ ਕੁੜੀਆਂ ਵੀ ਨਹੀਂ ਦਿਖਣ ਡਈਆਂ, ਕਿੱਥੇ ਆ?
ਕੁੜੀਆਂ ਜੋ ਨਿੰਬੂ ਲੈਣ ਚਲ ਗਈ ਉਹ Baljit Manpreet ਨੂੰ ਲੈ ਕੇ, ਕਦੋਂ ਦੀ ਨਿਕਲੀ ਉਹ ਤੇ ਅਜੇ ਤੱਕ ਆਈਆਂ ਨੀ, ਉੱਥੇ ਗੱਲੀ ਲੱਗੀਆਂ ਹੋਣੀਆਂ।
ਭਾਬੀ ਪਹਿਲਾਂ ਚਾਹ ਜ਼ਰੂਰੀ ਆ ਕਿ ਪਹਿਲਾਂ ਨਿੰਬੂ ਜ਼ਰੂਰੀ, ਪਹਿਲਾਂ ਇਹ ਸੋਚੋ ਨਾ।
ਨਹੀਂ ਆ ਜਿਹੜੇ ਪਏ ਨਸ਼ੇ ਪੀ ਪੀ ਕੇ ਆ ਜਿਹੜਾ ਕਰ ਕਰਕੇ ਆ ਜਿਹੜੀਆਂ ਭੰਗ ਵਾਲੇ, ਸਾਡਾ ਇਰਾਦਾ ਇਹਨਾਂ ਨੂੰ ਪਾਣੀ ਬਣਾ ਕੇ ਦਈਏ ਨਿੰਬੂ ਵਾਲਾ ਤਾਂ ਖਰਿਆ ਇਹਨਾਂ ਨੂੰ ਫਰਕ ਪਵੇ, ਇਹਨਾਂ ਨੂੰ ਮਾਸਾ ਸੁਰਤ ਆਵੇ, ਤਾਂ ਕਰਕੇ ਲੈਣ ਗਈਆਂ ਸੀ ਉਹ।
ਕੱਖ ਨਹੀਂ ਹਾਲ ਤੁਹਾਡਾ ਉਤਰਾ ਤੇ ਨਾ ਤੇਰੇ ਮੁੰਡੇ ਦਾ ਹੀ ਹਾਲ ਵਾ ਕੁੱਖ, ਤੈਨੂੰ ਮੈਂ ਦੱਸਾਂ।
ਮੇਰੇ ਮੁੰਡੇ ਨੇ ਕੀ ਕਰਤਾ ਹੁਣ?
ਤੇ ਕਿੰਨੇ ਖਵਾਲੇ ਆਏ?
ਹਾਏ ਹਾਏ, ਉਹ ਤਾਂ ਭੁਲੇਖੋ ਭੁਲੇਖੀ ਖਾ ਲਏ ਆ, ਨਹੀਂ ਤਾਂ ਉਹਨੇ ਚੇਚੇ ਤੇ ਤੁਹਾਡੇ ਵਾਸਤੇ ਲਿਆ ਕੇ ਨਹੀਂ ਰੱਖੇ ਵੀ ਤੁਸੀਂ ਆਉਣਾ ਵਾ ਤੇ ਖਾਓ। ਉਹਨੇ ਲਿਆਂਦੇ ਪਤਾ ਨਹੀਂ ਕੱਲ ਹੀ ਆਪਣੇ ਖਾਣ ਲਈ ਲਿਆਂਦੇ ਸੀ, ਪੁੱਤੜੇ ਨੇ ਕਿਹਦੇ ਲਈ ਲਿਆਂਦੇ ਸੀ ਤੇ ਉਹ ਖਾ ਲਏ ਭੁਲੇਖੇ ਨਾਲ ਤੁਸੀਂ। ਇਹਦੇ ਵਿੱਚ ਦੱਸ ਸਾਡਾ ਕੀ ਕਸੂਰ ਹੋ?
ਭਾਬੀ ਤੇਰਾ ਕਿਉਂ ਨਹੀਂ ਕਸੂਰ? ਜਦੋਂ ਤੇਰਾ ਪੁੱਤ ਡਿਆ ਇਦਾਂ ਕਰਨ, ਨਾਲੇ ਤੁਸੀਂ ਆਂਦੀਆਂ ਸਾਡੇ ਕੋਲ ਪੈਸੇ ਲੈ ਲੈ ਕੇ ਸਬਜ਼ੀ ਲਿਆਉਂਦਾ ਵਾ, ਤੇ ਪੈਸੇ ਲੈ ਕੇ ਹੀ ਲਿਆਇਆ ਹੋਊਗਾ ਕੁਛ ਨਾ ਕੁਛ।
ਚੱਲ ਭੈਣ ਜੀ ਤੁਸੀਂ ਆਉਣਾ ਸੀ ਸਬਜ਼ੀ ਵਾਸਤੇ ਤੇ ਉਹਨੇ ਪੈਸੇ ਖਾਣੇ ਸੀ, ਨਾਲੇ ਉਹਨੇ ਸਬਜ਼ੀ ਲਿਆਉਣੀ ਤੇ ਉਹਨੇ ਪੈਸੇ ਕਿੱਥੋਂ ਲੈਣੇ?
ਕਿੱਦਾਂ ਅਸੀਂ ਚਾਈ ਮਲਾਈ ਆਏ ਤੇ ਕੀ ਸਾਡਾ ਹਜੇ ਤੱਕ ਸਾਨੂੰ ਸੁਰਤ ਨਹੀਂ ਆਉਣ ਡਈ, ਸਾਨੂੰ ਕੀ ਚੱਕਰ ਚੜ ਗਏ ਸਾਨੂੰ।
ਜੇ ਹੁਣ ਤੁਸੀਂ ਚਾਈ ਮਲਾਈ ਤਾਂ ਅਸੀਂ ਵੀ ਤਾਂ ਕਹਿਣ ਡਏ ਚਾਈ ਮਲਾਈ ਆਏ, ਸਾਡਾ ਘੱਟ ਜਲੂਸ ਨਿਕਲਿਆ ਵਾ।
ਚਾਹ ਘੁੱਟ ਬਣਾਉਣੀ ਕਿ ਤੁਸੀਂ ਉਹ ਨਹੀਂ ਸਵੇਰੇ ਉੱਠ ਕੇ ਬਣਾਈ, ਤੁਹਾਨੂੰ ਨਿੰਬੂਆਂ ਦੀ ਲੱਗ ਗਈ।
ਭੈਣ ਜੀ ਮੈਂ ਮੂੰਹ ਹੱਥ ਧੋ ਕੇ ਨਿਕਲਣ ਤੇ ਲੱਗੀ, ਉਹ ਲੱਗੀ ਤਾਂ ਹੈਗੀ ਆ ਬਣਾਉਣ, ਹੁਣ ਤੁਸੀਂ ਆਪ ਹੀ ਕਾਹਲੇ ਪੈ ਗਏ।
ਤੇ ਫੇਰ ਹੁਣ ਬਣਾਉਣੀ, ਹੁਣ ਤੇ ਮੈਂ ਸਾਰਿਆਂ ਦੀ ਬਣਾਤੀ ਆ, ਪੀਓ ਸਾਰੇ ਜਾਣੇ।
ਚੱਲ ਕੋਈ ਗੱਲ ਨਹੀਂ, ਤੇਰਾ ਵੀ ਘਰ ਵਾ, ਤੂੰ ਕੋਈ ਨੀ ਕਾਹਲੀ ਪੈ ਗਈ ਕਿ ਚਾਹ ਬਣਾਤੀ ਆ ਤਾਂ।
ਤੁਸੀਂ ਰਜਾਈਆਂ ਕਿੱਥੇ ਸੁੱਟ ਦਿੱਤੀਆਂ ਚੁੱਕ ਕੇ?
ਓਏ ਉਹ ਉੱਥੇ ਰਾਤੀਆਂ ਮੇਰਾ ਸਿਰ ਹੀ ਭਾਰਾ, ਬਹੁਤ ਹੀ ਜ਼ਿਆਦਾ ਸਿਰ ਭਾਰਾ ਹੋਇਆ।
ਹੁਣ ਪੀਓ ਚਾਹ ਫਿਰ ਕੇ।
ਸਰੀਰ ਹੀ ਨਹੀਂ ਹਿੱਲਣ ਡਿਆ ਤੇ।
ਚਾਚਾ, ਉਹਦਾ ਨਾ ਹੋਇਆ ਸਾਡੇ ਨਾਲ ਧੱਕਾ ਹੀ।
ਹੋ ਹੋ, ਉਹ ਚਾਰ ਚੁਫੇਰੇ ਧੱਕਾ ਹੀ ਹੋ ਗਿਆ ਕੀ ਗੁਰੂਆ।
ਜੇ ਕਿਹਾ ਸੀ ਸ਼ਰਾਬ ਨਹੀਂ ਪੀਣੀ ਤੇ ਵੇਖ ਲੈ ਇਹਨੇ ਭੰਗ ਖਵਾਲਤੀ ਸਾਨੂੰ।
ਕੀ ਬੰਦਾ ਕਰ ਸਕਦਾ?
ਉਹਦੀ ਤੇ ਮਾਂ ਮੰਨਣ ਨਹੀਂ ਡਈ ਆ ਤੇਰੇ ਸਾਹਮਣੇ।
ਮੈਂ ਤੇ ਨਹੀਂ ਮੁੜ ਕੇ ਵੜਨਾ ਇੱਥੇ।
ਇਹ ਚਾਚੀ ਤੂੰ ਆਖਣਾ ਤੇਰਾ ਕਸੂਰ ਆ।
ਜੋ ਮੇਰਾ ਹਾਲਤ ਕੀਤੀ ਹੈ ਨਾ ਇਹਨਾਂ ਨੇ, ਮੈਂ ਨਹੀਂ ਮੁੜ ਕੇ ਵੜਨਾ।
ਆ ਵੇਖ ਲੈ, ਮੈਂ ਸਹੁੰ ਪਾਈ ਕਿ ਮੈਂ ਨਸ਼ਾ ਕੋਈ ਨਹੀਂ ਕਰਨਾ, ਤੇ ਹੁਣ ਮੈਂ ਸਹੁੰ ਲੱਗਾ ਸੀ ਤੋੜਨ, ਉਦੋਂ ਮੈਂ ਤੇਰੀ ਸਹੁੰ ਖਾਧੀ ਮੈਂ ਸ਼ਰਾਬ ਨਹੀਂ ਪੀਂਦਾ।
ਉਹ ਵੇਖੀਓ ਵੇਖੀ ਕਿਤੇ।
ਹੁਣ ਮੇਰੇ ਭਾਵੇਂ ਤੂੰ ਵੀ ਮਰ ਜਾ ਤੇ ਭਾਵੇਂ ਕੋਈ ਮਰ ਜੇ, ਮੈਂ ਤੇ ਲੱਗਾ ਇਹਨੂੰ ਕਹਿਣਾ ਸ਼ਰਾਬ ਲੈ, ਮੇਰਾ ਨਸ਼ਾ ਨਹੀਂ ਹੋਣਾ ਜੇ ਦੱਸਣਾ।
ਰਘਬੀਰ, ਅਕਲ ਨੂੰ ਹੱਥ ਮਾਰ।
ਉਹ ਇਹ ਕੰਮ ਨਾ ਕਿਤੇ ਕਰ ਲਈ ਗੁਰੂਆ, ਜੇ ਛੱਡੀ ਛੱਡੀ ਮੁੜ ਕੇ ਬਿਪਤਾ ਗਲ ਪਾ ਲੈਣੀ ਤੂੰ।
ਆਪਾਂ ਘਰ ਨੂੰ ਚੱਲ ਗਏ ਆਪਣੇ। ਨਹੀਂ, ਜਿਆਦੀ ਗੱਲ ਵਾ ਤਾਂ ਅਸੀਂ ਆਪਣੇ ਘਰ ਨੂੰ ਜਾਂਦੇ ਆ। ਅਸੀਂ ਸ਼ਰਾਬਾਂ ਇਹਨਾਂ ਕੋਲ ਕਿਉਂ ਮੰਗਣੀਆਂ? ਅਸੀਂ ਗਾਂਡੂ ਆ? ਆਪਣੇ ਘਰ ਰੋਟੀ ਪਾਣੀ ਪਕਾਉਨੇ ਖਾਣੇ, ਟਾਈਮ ਨਾਲ ਖਾਵਾਂਗੇ, ਟਾਈਮ ਨਾਲ ਸੌਵਾਂਗੇ।
ਚੰਗੇ ਭਲੇ ਸਿੱਧੇ ਰਾਹ ਪਏ ਹਾਂ, ਸਾਰਾ ਭਤੀਏ ਤੇਰੇ ਦਾ ਕਸੂਰ ਹੀ।
ਮੈਂ ਤੇ ਆਪ ਭਾਬੀ ਨੂੰ ਕਹਿਣ ਡਈ, ਉਹ ਮੰਨਦੀ ਨਹੀਂ ਆ। ਤੇ ਜਿਹੜਾ ਤੁਸੀਂ ਕਹਿੰਦੇ ਮੁੜ ਕੇ ਨਹੀਂ ਮੈਂ ਇੱਥੇ ਵੜਨਾ, ਇਹਨੂੰ ਛਿੱਤਰ ਫੇਰਦੇ ਆ ਮਨਜੋਤ ਨੂੰ, ਤੇ ਵੜਨਾ ਕਿਉਂ ਨਹੀਂ? ਅਸੀਂ ਆ ਘਰ ਛੱਡ ਦੇਣਾ ਵਾ ਆਪਣਾ ਇੱਥੋਂ ਪੇਕਿਆਂ ਦਾ।
ਉਹ ਯਾਰ ਮੁੜ ਕੇ ਇਦਾਂ ਕਰੂਗਾ ਸਾਡੇ ਨਾਲ ਤੇ ਸਾਡੀ ਕੀ ਹਾਲਤ ਵੇ ਅੱਗੇ ਹੋਈ ਆ।
ਚੱਲ ਮੇਰੇ ਨਾਲ ਤਾਂ ਹਾਸਾ ਮਖੌਲ ਚੱਲ ਗਿਆ, ਉਹ ਸਿਆਣਾ ਬਿਆਣਾ ਕੋਈ ਵਾਧ ਘਾਟ ਹੋ ਜਾਂਦੀ ਫਿਰ।
ਫੇਰ ਭਰਦਾ ਆਪੇ ਜਿੱਥੋਂ ਮਰਜੀ, ਫਿਰ ਪਤਾ ਨਾ ਭੂਆ ਜਿੱਦਾਂ ਦੀ ਹੈਗੀ ਆ।
ਆ ਮੋਢਾ ਵੀ ਦੁਖੀ ਜਾਣ ਡਿਆ।
ਚੱਲ ਪੀਓ ਤੇ ਲੰਮੇ ਪੈ ਜਾਓ ਪੀ ਕੇ ਚਾਹ।
ਲੰਮੇ ਨਾ ਪਈਏ, ਚੱਲੀਏ।
ਸਿਰ ਨਹੀਂ ਪੀਣੀ। ਪੀ ਚਾਚਾ ਚਾਹ, ਚੱਲ ਗਈ।
ਅਜੇ ਕਿੱਧਰ ਜਾਣਾ? ਅਜੇ ਨਹੀਂ ਕਿਤੇ ਜਾਣਾ ਦੋ ਚਾਰ ਦਿਨ। ਅਜੇ ਹੁਣ ਮਨਜੋਤ ਦੀ ਭੁਗਤ ਸਵਾਰ ਕੇ ਜਾਣਾ ਵਾ। ਮੈਂ ਤਾਂ ਇੰਨਾ ਬੋਲੀ ਆ ਨਾ, ਮੇਰੇ ਅੱਖਾਂ ਗਾੜੀ ਨੇਰ ਹੋਣ ਡਿਆ, ਨਾਲ ਹੀ ਮੇਰੇ ਸਿਰ ਟਕ ਟਕ ਵੱਜਣ ਡਿਆ ਪਿਆ ਇੰਨੇ ਨਾਲ ਹੀ।
ਚਾਹ ਪੀ ਲੈ, ਚਾਹ ਪੀ ਲਾ। ਇੱਕ ਤੇ ਮਿੱਠਾ ਵੇ ਤੇਜ਼ ਕਿੰਨਾ ਪਾ ਲਿਆਈਆਂ ਤੇ
ਚਾਹ ਬੜੀ ਪੀ।
ਆਪੇ ਇੰਨਾ ਹੀ ਮਿੱਠਾ ਤੇਜ਼ ਪਾ ਕੇ ਲਿਆ ਤੇ ਮਿੱਠਾ ਤੇਜ਼ ਪਾਤਾ।
ਮੁੜ ਕੇ ਫੇਰ ਇੰਨਾ ਤੈਨੂੰ ਮੈਂ ਥੋੜਾ ਆਖਿਆ ਸੀ ਵੀ ਇੰਨਾ ਹੀ ਪਾ ਲਿਆ ਵੀ ਇਹ ਨਸ਼ਾ ਫੇਰ ਜਾਗ ਪੈਣਾ ਵੇਖੀ ਹੁਣ।
ਉਹ ਚੱਲ ਚਾਚਾ ਚੁੱਪ ਕਰ, ਘੜੀ ਨੂੰ ਨਿੰਬੂ ਪੀਂਦੇ ਆ।
ਕਾਹਦੇ ਨਿੰਬੂ ਪੀਣੇ? ਮੈਨੂੰ ਤੇ ਹਰ ਇੱਕ ਚੀਜ਼ ਤੋਂ ਇਹਨਾਂ ਦੀ ਉਹ ਡਰ ਲੱਗਦਾ। ਇਹਨਾਂ ਦੇ ਹੱਥੋਂ ਮੈਂ ਨਹੀਂ ਚੀਜ਼ ਫੜਨੀ।
ਓਏ ਆ ਆਪ ਤੋੜ ਕੇ ਨਾ ਆਪ ਟੂਟੀ ਤੋਂ ਪਾਣੀ ਭਰ ਕੇ ਬਾਹਰੋਂ ਫੇਰ ਪੀਵਾਂਗੇ ਆਪ, ਇਹਨਾਂ ਦੇ ਹੱਥੋਂ ਨਹੀਂ ਪੀਣੀ।
ਇਹਨਾਂ ਨੇ ਪਤਾ ਨਹੀਂ ਕੀ ਖਵਾਲ ਦੇਣਾ ਕੀ ਨਹੀਂ ਗੁਰੂਆ।
ਚਾਚੀ ਚਾਹ ਤੂੰ ਬਣਾਈ ਆ ਨਾ?
ਆਹੋ।
ਫੇਰ ਠੀਕ ਆ। ਓਹੋ। ਐਵੇਂ ਆਂਦੇ ਭੰਗ ਦਾ ਨਸ਼ਾ ਬੜਾ ਮਾੜਾ।
ਪਰ ਵੇਖ ਉਹਦਾ ਮਨਜੋਤ ਦੀ ਕਾਰਸਤਾਨੀ ਵੇਖ ਤੂੰ। ਹੂੰ ਇਹ ਚਲਾਕੀ ਨਹੀਂ ਖੇਡੀ ਤੇ ਹੋਰ ਕੀ ਕੀਤਾ ਇਹਨੇ?
ਉਤਰਾ ਇਹਨੇ ਏਦਾਂ ਸਾਡੇ ਨਾਲ ਕੀਤੀ ਕਿਉਂ? ਅਸੀਂ ਕੀ ਮਾੜਾ ਆਖਿਆ ਸੀ ਇਹਨੂੰ ਗੁਰੂ?
ਕੋਈ ਨਹੀਂ, ਹੁਣ ਜਰਾ ਹੋ ਸੈਟਲਮੈਂਟ ਹੋ, ਤੁਸੀਂ ਪੁੱਛਦੇ ਆ।
ਹਾਂ,
ਚਾਚਾ ਮਾੜਾ ਇਹੋ ਕੀਤਾ ਕਿ ਸ਼ਰਾਬ ਨਹੀਂ ਪੀਣੀ ਹੈ, ਇਹੋ ਹੀ ਮਾੜਾ ਹੋ ਗਿਆ।
ਤੇ ਸਗੋਂ ਚੰਗਾ ਉਹਦਾ ਖਰਚਾ ਬਚ ਗਿਆ।
ਉਹ ਪਰ ਚਾਚਾ ਕਸੂਰ ਤੁਸੀਂ ਮੇਰਾ ਕਰ ਦਿੰਦੇ, ਕਸੂਰ ਤੇ ਭਤੀਏ ਦਾ, ਚਾਚੀ ਦੇ ਦਾ। ਉਹਦੀ ਤੇ ਆਪਣੀ ਜ਼ਬਾਨ ਨਹੀਂ ਟਿਕਦੀ ਨਾ, ਸੜਾ ਲਾ ਨਾ ਪ੍ਰਾਹੁਣਾ ਮੰਗਦਾ ਹੈ।
ਅਜੇ ਐ ਪੂਰਾ ਨਸ਼ਾ ਯਾਰ, ਅਜੇ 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 ਅੱਖਾਂ ਗੁੜਦੀ ਨਹੀਂ, ਨਸ਼ਾ ਪੂਰਾ ਅਜੇ।
ਚੱਲ ਪੀ ਲੋ ਚਾਹ, ਬੱਸ ਕਰੋ। ਚਾਹ ਪੀ ਕੇ ਤੇ ਲੰਮੇ ਪੈ ਜਾਓ, ਤਾਂਹੀਓ ਤੇ ਆਖਿਆ।
ਮੈਂ ਤਾਂ ਲੱਗਾ ਸੌਣ ਫੇਰ।
ਰਘਬੀਰ।
ਘਰ ਵਾਲੇ ਤੇ ਪਤਾ ਨਹੀਂ ਕਿੱਥੇ ਚਲ ਗਏ ਸੀ। ਉਹ ਗੱਲ ਮੈਂ ਤੇ ਸ਼ਰਮ ਦਾ ਮਾਰਾ ਦੌਦਾ ਲੀੜੇ ਲਾੜੇ ਚੁੱਕੇ ਤੇ ਉਹ ਉੱਥੇ ਸੁੱਟ ਦਿੱਤੇ ਆ, ਹੁਣ ਜੋੜਦੀ ਉਹਨਾਂ ਨੂੰ।
ਕਿਉਂ ਮੈਂ ਕੋ ਜੋੜੂੰਗੀ? ਮੈਂ ਨੌਕਰਾਣੀ ਲੱਗੀ ਇਹਨਾਂ ਦੀ ਲੋੜ ਜੋੜਨ ਵਾਸਤੇ ਲੀੜੇ ਲਾੜੇ? ਕਿਤੇ ਇਹਨਾਂ ਨੇ ਸ਼ਰਮ ਨਹੀਂ ਕੀਤੀ। ਮੈਂ ਇੱਧਰ ਨੂੰ ਪੈ ਗਈ, ਇਹ ਇੱਧਰ ਨੂੰ ਪੈ ਗਿਆ। ਬੰਦਾ ਵਾ ਉੱਠਦਾ, ਭੂਆ ਜੀ ਆ ਜਾਓ ਬੈੱਡ ਤੇ ਲੰਮੇ ਪਾਓ। ਫੁੱਫੜ ਨੂੰ ਕਹਿੰਦੇ ਤੂੰ ਵੀ ਉੱਧਰ ਮੰਜੇ ਤੇ ਪਾਓ ਲੰਮਾ। ਇਹਨਾਂ ਨੇ ਠਾਲਿਆ ਹੀ ਨਹੀਂ ਹੈ।
ਇਹਨਾਂ ਦੇ ਘਰ ਮੰਜਾ ਕਿਹੜਾ ਹੈਗਾ? ਇਹਨਾਂ ਦੇ ਘਰ ਕਿਹੜਾ ਮੰਜਾ ਹੈਗਾ?
ਆਹ ਚੱਲ ਬੈੱਡ ਤੇ ਹੈਗੇ ਹੀ ਆ ਨਾ, ਤੇ ਬੈੱਡ ਤੇ ਪਾਉਂਦੇ ਲੰਮੇ ਵੀ ਫੁੱਫੜ ਨੂੰ ਵੀ ਲੰਮੇ ਪਾਈਏ।
ਨਹੀਂ, ਬੈੱਡ ਤੇ ਕਿਉਂ ਪਾਉਣਾ ਵਾ? ਇਹ ਤੇ ਫੱਟੇ ਤੇ ਪਾਉਣ ਨੂੰ ਤਿਆਰ ਹੋਏ ਸੀ।
ਮੈਨੂੰ ਚੰਗਾ ਇੰਨਾ ਹੋ ਗਿਆ ਚੰਗਾ ਕਿ ਮੈਂ ਸੋਫੇ ਜਿਹੇ ਤੇ ਸੁੱਤਿਆ ਨਾ ਦੂਜੇ ਦਿਨ ਦੇ ਦੀਵਾਨ ਤੇ।
ਇਹਨਾਂ ਨੂੰ ਇੰਨਾ ਨਹੀਂ, ਲੋਕੀ ਅੱਗੇ ਕਿੰਨੀ ਜਵਾਈ ਭਾਈ ਦੀ ਕਦਰ ਕਰਦੇ, ਕਿਤੇ ਬੂਟਿਆਂ ਵਾਲੀਆਂ ਚਾਦਰਾਂ ਵਿਛਾਉਣੀਆਂ, ਜੇ ਗਰਮੀਆਂ ਹੋਣ ਤੇ ਬੂਟਿਆਂ ਵਾਲੀ ਦਰੀ ਵਿਛਾਉਣੀ। ਇਹਨਾਂ ਨੂੰ ਸੁਨਾ ਸੀ ਨਹੀਂ ਰਾਣੋ ਚੰਗੀ ਭਲੀ ਭਾਬੀ, ਉਹ ਵੇਖ ਲਾ ਅੱਡ ਬੁੱਢ ਹੋ ਗਈ, ਇਹਨੂੰ ਪਤਾ ਨਹੀਂ ਅਕਲ ਕਦੋਂ ਆਉਣੀ ਆ।
ਉਹ ਦਵਿੰਦਰ, ਉਹ ਸਮਾਂ ਲੰਘ ਗਿਆ ਵਾ, ਉਹ ਸਮਾਂ ਲੰਘ ਗਿਆ।
ਆ ਚਾਚੇ ਲਾਗੇ ਬਹਿ ਇੱਥੇ, ਇੱਥੇ ਬਹਿ।
ਉਹ ਮੈਂ ਠੀਕ ਆ ਇੱਥੇ ਜਿੱਥੇ ਹੈਗੇ ਹਾਂ, ਇੱਧਰ ਨੂੰ ਪੈ ਜਾਓ।
ਉਹ ਮੈਂ ਲੰਮਾ ਪਾਵਾਂ ਯਾਰ, ਮੇਰਾ ਸਿਰ ਬੜਾ ਦੁਖਣ,
ਤਬੋ ਤੂੰ ਏਦਾਂ ਕਰ, ਕੱਪ ਚੁੱਕ ਯਾਰ, ਮੈਂ ਆਪ ਲੱਗਾ ਲੰਮਾ ਪੈਣ।
ਬਹੁਤ ਬੁਰਾ ਹਾਲ ਈ।
ਆਹ ਸਾਡੇ ਸਿਰ ਪਾਟਣ ਦੇ ਤੇ ਤੂੰ ਲਾ ਕੇ ਸਿਰ ਖਾਈ ਜਾਂਦੀ ਹੋਰ ਸਾਡਾ।
ਓਏ
ਚੰਗਾ ਬਾਬਾ।
ਮੁੜ ਕੇ ਕਦੇ ਚਾਚੀ ਗਈ ਮੇਰੇ ਆਓ ਪੇਕੇ, ਤੁਹਾਨੂੰ ਦੱਸੂ ਪਤਾ ਨਹੀਂ। ਆਏ
ਉਹ ਤਰ੍ਹਾਂ ਮੈਂ ਨਾ ਵੀ ਇੱਕੋ ਮੰਜੀ ਤੇ ਪਈਏ।
ਇਹਦਾ ਚੁੱਪ ਕਰਕੇ ਇੱਕ ਮੰਜੀ ਤੇ ਦਿਖਦੀ ਨਹੀਂ।
ਹੈਂ?
ਉਹ ਮੰਜੀ ਤੇ ਦਿਖਦੀ ਨੀ, ਲੰਮਾ ਪਿਆ, ਤੇਰੀ ਲੱਤਾਂ ਲੰਮੀਆਂ ਸਿੱਧਾ ਸਿੱਧਾ ਪਰੇ ਨੂੰ ਹੋ ਜਾਣੀਆਂ ਵਾ।
ਉਹ ਇੱਕੋ ਕੰਪਨੀ ਦੇ ਠੱਗੇ ਹੋਏ ਬੰਦੇ ਆ ਨਾ ਆਪਾਂ ਦੋਵੇਂ ਹੀ।
ਹਾਂ,
ਚੰਗਾ ਧੋਖਾ ਹੈ ਈ ਉਹ ਸਾਡੇ ਨਾਲ ਗੁਰੂਆ।
ਛੋਟੇ ਮੀਆਂ ਤੇ ਬੜੇ ਮੀਆਂ, ਉਹ ਗੱਲ ਹੋਈ ਸਾਡੇ ਨਾਲ।
ਆਹ ਆਏ ਰੱਬਾ ਵੇ, ਮੇਰੀ ਤੇ ਮੋਢਾ ਹੀ ਬੜਾ ਦੁਖੀ ਜਾਂਦਾ ਗੁਰੂਆ, ਥੱਲੇ ਵੱਜਾ ਜ਼ੋਰ ਨਾਲ।
ਭੈਣ ਭਰ ਤੇ ਗਿਆ ਬੋਰਾ ਤੇ ਤੂੰ ਵਿਚਾਰੀ ਨੂੰ ਹੋਰ ਘੱਲਤਾ ਲੈਣ ਵਾਸਤੇ।
ਮੈਂ ਅੱਧੇ ਬੋਰੇ ਨੂੰ ਨੀ ਭਰਿਆ ਕਹੀਦਾ, ਅੱਧੇ ਨੂੰ ਅੱਧਾ ਹੀ ਕਹੀਦਾ ਵਾ।
ਆਹ ਅੱਧਾ ਵਾ?
ਅੱਧਾ ਵਾ, ਵੇਖ ਲੈ ਧਿਆਨ ਨਾਲ।
ਆ ਮਸਾਂ ਇੱਕ ਗੰਢ ਮਿਲਣੀ ਇਹਨੂੰ।
ਲੈ ਆਉਂਦੇ ਨਾਲੇ ਮੈਨੂੰ ਕਹਿਣ ਡਈ ਸੀ ਇੱਕ ਬੂਟੇ ਦੇ ਨਾ 10 ਰੁਪਈਏ ਵਾ ਤੇ ਸਾਰੇ ਤੋੜ ਲੈਨੇ ਆ। ਮੈਂ ਕਿਹਾ ਤੈਨੂੰ ਮੈਂ 20 ਦਿੰਨੀ ਆ, ਚੱਲ ਤੋੜ ਕੇ ਲਿਆ, ਨਾਲੇ ਆਪਣੇ ਪਿੰਡ ਵੰਡੂਗੀ ਸ਼ਰੀਕੇ ਭਾਈਚਾਰੇ 'ਚ, ਨਾਲੇ ਮੇਰੀ ਟੌਰ ਬਣ ਜੂਗੀ। ਭਰਾਵਾ ਮੇਰੇ ਮੂੰਹ ਕਾਹਦਾ ਨਿਕਲ ਗਿਆ। ਮੈਂ ਕਿਹਾ ਵੀ ਨਿੰਬੂ ਹੋਰ ਤੋੜ ਲੈਨੇ ਆ। ਕਹਿੰਦੀ ਆ ਦੀਦੀ ਚੱਲ ਤੋੜ। ਉਹਨੇ ਤਾਂ ਗੱਲ ਹੀ ਫੜ ਲਈ।
ਹੂੰ।
ਮੈਂ ਤਾਂ ਬਹਾਨੇ ਨਾਲ ਲੈ ਕੇ ਆਈ ਅੰਦਰ, ਆਹ ਬੋਰਾ ਰਖਾ ਕੇ ਤੇ ਮੈਂ ਕਿਹਾ ਚੱਲ ਤੂੰ ਤੋੜ ਕੇ ਲਿਆ। ਉਹ ਮਾਸਾ ਕੰਡਾ ਦਾ ਲੱਥ ਜੂਗਾ, ਮੋਟੀ ਕਿੰਨੀ ਹੋਈ ਜਾਂਦੀ ਆ, ਉਹਨੂੰ ਤਾਂ ਆਪਣੇ ਸਰੀਰ ਦਾ ਮਾਸਾ ਖਿਆਲ ਨਹੀਂ ਆ। ਹੁਣੇ ਹੀ ਸਾਰੀ ਹੈਗੀ ਆ 25 ਸਾਲਾਂ ਦੀ ਤੇ 40 ਸਾਲਾਂ ਦੀ ਲੱਗਣ ਡੈ ਪਈ ਆ। ਅੱਜ ਜਦੋਂ ਮਾਸਾ ਕੁ ਦੋ ਫੇਰੇ ਮਾਰੇ ਨਾ ਅੱਧੇ ਕਿੱਲੇ 'ਚ, ਇਹ ਵੇਖੀ ਕਿੰਨਾ ਇਹਦਾ ਭਾਰ ਘਟਦਾ ਤੇ ਫੇਰ ਇਹਨੇ ਲੱਗਣਾ 20 ਸਾਲਾਂ ਦੀ।
ਤੇ ਲੱਗੂ ਤੇ ਫੇਰ ਉਹਨੇ ਮੇਰੀ ਕੁੜੀ ਲੱਗਣ ਲੱਗ ਪੈਣਾ ਵਾ।
ਉਹ ਨਹੀਂ ਲੱਗਦੀ, ਟੈਨਸ਼ਨ ਨਾ, ਬੁੜੀਆਂ ਨਿੱਕੀਆਂ ਸੋਹਣੀਆਂ ਲੱਗਦੀਆਂ ਵਾ।
ਹਾਂ।
ਉਹ ਬੰਦੇ ਜਿੰਨੇ ਮਰਜ਼ੀ ਵੱਡੇ ਹੋ ਜਾਣ, ਬੰਦੇ ਬੰਦੇ ਹੀ ਰਹਿੰਦੇ ਆ।
ਠੀਕ ਆ ਭੈਣ, ਪਰ ਉਹ ਵਿਚਾਰੀ ਘਰ ਦਾ ਵੀ ਸਾਰਾ ਕਰਦੀ ਤੇ ਬਾਹਰ ਵੀ ਡਾਹਤਾ ਤੂੰ।
ਉਹ ਮੈਂ ਕਿਹੜਾ ਕੋਈ ਦੁਸ਼ਮਣੀ ਨਾਲ ਡਾਇਆ ਵਾ, ਓਦਾਂ ਡਾਇਆ। ਮੈਂ ਕਿਹਾ ਚੱਲ ਮਾਸਾ ਕੁ ਸੈਰ ਸੂਰ ਕਰ, ਸਵੇਰੇ ਤੇ ਉੱਠਣਾ ਨੀ ਹੁੰਦਾ। ਚਾਹ ਪੀ ਕੇ ਥਹਿ ਥੋਬਾ ਉੱਥੇ ਬਹਿ ਜਾਂਦੀ ਆ। ਪਨੀਰ ਪਨੂਰ ਵਾਲੀ ਸਬਜ਼ੀਆਂ ਕਿਤੇ ਡੰਗਰ ਤੁਸੀਂ ਰੱਖੇ ਆ ਨਾ, ਦੁੱਧ ਪਾਇਆ ਕਰੋ ਡੇਅਰੀ, ਸਾਰਾ ਉਹਦੇ ਢਿੱਡ 'ਚ ਹੀ ਜਾਂਦਾ।
ਉਹ ਕਿਤੇ ਨਹੀਂ ਦੁੱਧ ਕਦੇ ਵਿਕਦਾ ਵੁਕਦਾ। ਚੱਲ ਆਪਾਂ ਭੈਣ ਆ ਨਾ।
ਆਹ ਕੀ ਆ ਵੇ? ਆਹ ਕੀ ਕਰਨੇ ਇੰਨੇ ਨਿੰਬੂ ਤੋੜ ਕੇ ਰੱਖ ਲਏ ਆ?
ਮੰਮੀ ਉਹ ਮੰਮੀ ਮੈਂ ਆਪਣੇ ਪਿੰਡ ਖੜਨੇ ਆ।
ਹਾਏ, ਤੂੰ ਬੋਰਾ ਭਰ ਕੇ ਖੜਨਾ ਵਾ?
ਮੈਂ ਤੇ ਹੋਰ ਤੋੜਨ ਡਾਇਆ ਉਹਨੂੰ।
ਅੱਛਾ, ਤਾਂ ਹੀ ਨੀ ਅਦਗਾਹ ਆਈ।
ਨਾ, ਉਹ ਮੈਂ ਰਿਸ਼ਤੇਦਾਰਾਂ ਨੂੰ ਆਪਣੇ ਨੂੰ ਜਾ ਕੇ ਵੰਡੂੰਗੀ, ਨਾਲੇ ਉੱਥੇ ਪੇਕਿਆਂ ਦੀ ਟੌਰ।
ਆਹੋ, ਉੱਥੇ ਲੰਗਰ ਲਾ ਹਨਾ, ਇੱਥੇ ਦਾ ਨਾ ਸੋਚਿਆ ਕਰ, ਉੱਥੇ ਦਾ ਸੋਚਿਆ ਕਰ।
ਮੰਮੀ ਦੁਨੀਆ ਇੰਨੇ ਲੰਗਰ ਲਾਉਣ ਡਈ, ਵੇਲਾ ਕਿੰਨੀ ਸੋਭਾ ਹੋਣ ਡਈ, ਜੇ ਮੈਂ ਲਾ ਦੂੰ ਤੇ ਫੇਰ ਕੀ ਆ, ਉਹ ਤੇਰੀ ਕੁੜੀ ਦਾ ਮਾਸਾ ਨਾਂ ਹੋ ਜਾਊਗਾ।
ਅੱਛਾ।
ਰਿਸ਼ਤੇਦਾਰਾਂ ਨੂੰ ਵੀ ਵੰਡਾਂਗੇ, ਆਖਾਂਗੇ ਨਿੰਬੂ ਦਾ ਅਚਾਰ ਪਾਇਆ, ਨਾਲ ਮੈਨੂੰ ਵੀ ਮਾਸਾ ਕੁ ਦੇ ਜਿਓ, ਨਾਲ ਮੈਂ ਤੈਨੂੰ ਵੀ ਡੱਬਾ ਭਰ ਕੇ ਦੇ ਜੂੰਗੀ।
ਇੰਨਾ ਤੈਨੂੰ ਦਿੱਤਾ ਵਾ ਤਾਂ ਹੁਣ ਨਿੰਬੂਆਂ ਤੇ ਗੱਲ ਆ ਗਈ।
ਤੇ ਗੱਲ ਤੇ ਫਿਰ ਮੰਮੀ ਫਿਰ ਏਦਾਂ ਹੀ ਆ, ਪੇਕਿਆਂ ਦੇ ਘਰ ਆਏ ਬੰਦਾ ਖਾਲੀ ਥੋੜੀ ਜਾਂਦਾ ਵਾ। ਉਹ ਜਿਹੜਾ ਕੋਈ ਚੀਜ਼ ਲੱਭੇ ਨਾ, ਲੈ ਕੇ ਹੀ ਜਾਣੀ ਹੁੰਦੀ ਆ।
ਚੱਲ ਪੁੱਤ, ਉਹ ਤਾਂ ਗੱਲ ਹੈ ਵਾ, ਪਰ ਚਲੋ ਵੰਡੇ ਆਉਂਦੀ ਚੀਜ਼ ਬੰਦਾ ਲੈ ਜੇ।
ਚੱਲ ਮਾਤਾ ਖੜ ਲੈਣ ਦੇ, ਫੇਰ ਕੀ ਆ। ਉਹ ਖੜ ਲੈਣ ਦੇ, ਕੁਛ ਨਹੀਂ ਹੁੰਦਾ।
ਨਾਲੇ ਮੇਰੀ ਗੱਲ ਸੁਣ ਕਾਕਾ, ਤੂੰ ਗੱਲਾਂ ਕਰਨ ਡਿਆ, ਤੂੰ ਵੀ ਮੁੰਜੇ ਪੁੰਜੇ ਬੈਠਾ ਵਾ ਤੇ ਉਹ ਵੇਖ ਲਾ ਅੰਦਰ ਤੇਰਾ ਫੁੱਫੜ ਕਿੰਨੀਆਂ ਗੱਲਾਂ ਕਰਨ ਡਿਆ।
ਹੂੰ। ਕੀ ਕਹਿੰਦਾ ਵਾ?
ਕਹਿੰਦਾ ਇਹਨਾਂ ਦੇ ਘਰ ਤਾਂ ਮੰਜਾ ਵੀ ਹੈ ਨੀਗਾ।
ਮੰਜਾ ਕਿਉਂ ਨਹੀਂ ਹੈਗਾ?
ਹੈਂ, ਕਿੰਨੀ ਬੇਇੱਜ਼ਤੀ ਹੋਣ ਡਈ ਸਾਡੀ, ਤੇ ਜੇ ਤੂੰ ਨਾ ਸਿਆਪਾ ਕਰਦਾ ਤਾਂ ਨਾ ਇੰਨੀਆਂ ਗੱਲਾਂ ਸੁਣਦੇ।
ਤੇ ਮੰਮੀ ਮੇਰੀ ਗੱਲ ਸੁਣ, ਉਹਨਾਂ ਨੂੰ ਕਿਹਨੇ ਕਿਹਾ ਸੀ ਭੰਗ ਖਾਣ ਨੂੰ? ਰਮਾਨ ਨਾਲ ਬਹਿੰਦੇ ਹਾਂ, ਸਹੁਰਿਆਂ ਘਰ ਆਏ ਤੇ ਸਹੁਰਿਆਂ ਵਾਲੀ ਕਰਦੇ।
ਖਾ ਕਰਦੇ ਤੇ ਹੁਣ ਵੇਖ ਲੈ ਜਾ ਕੇ ਦੋਵੇਂ ਜਣੇ ਕਿੰਨੀਆਂ ਗੱਲਾਂ ਕਰਨ ਡੇ, ਨਾਲ ਹੀ ਤੇਰੀ ਭੂਆ ਰਲੀ ਆ। ਮੈਂ ਤਾਂ ਗਾਂਹ ਕੇ ਗੱਲ ਹੀ ਨਹੀਂ ਕੀਤੀ ਹੈਗੀ।
ਤੇ ਮੰਜਾ ਕਿਉਂ ਨਹੀਂ ਹੈਗਾ? ਮੇਰੇ ਕੋਲ ਵੀਡੀਓ ਪਈ ਆ ਜਿੱਦਾਂ ਬਾਲੇ ਕੱਢਣ ਡਿਆ, ਬਾਹੂਬਲੀ ਬਣਿਆ ਵਾ।
ਤੇ ਇੰਨੀ ਬੇਇੱਜ਼ਤੀ ਕਰਨ ਡਏ ਗੱਲਾਂ ਕਰ ਕਰ, ਕਹਿੰਦੇ ਅਸੀਂ ਤਾਂ ਮੁੜ ਕੇ ਇੱਥੇ ਵੜਨਾ ਹੀ ਨੀਗਾ, ਇਹ ਤਾਂ ਭੁੱਖੇ ਨੰਗੇ ਆ, ਇਹਨਾਂ ਘਰ ਤਾਂ ਕਿਤੇ ਮੰਜਾ ਨੀ ਸਾਨੂੰ, ਸੋਫਿਆਂ ਦੇ ਉੱਤੇ ਲੰਮੇ ਪਾ ਛੜਿਆ। ਦੱਸ ਸੋਫੇ ਮਾੜੇ, ਮੰਜਿਆਂ ਨਾਲੋਂ ਤਾਂ ਸੋਫੇ ਮਹਿੰਗੇ ਆ।
ਉਹ ਮੰਮੀ ਤੂੰ ਟੈਨਸ਼ਨ ਨਾ ਲੈ, ਹਜੇ ਉਹ ਨਸ਼ੇ 'ਚ ਵਾ। ਉਹ ਜਦੋਂ ਮਾਸਾ ਕੁ ਹੋਏ ਨਾ ਠੀਕ, ਇਹਨਾਂ ਦੇ ਸਿਰ 'ਚ ਪਾਣੀ ਪੂਣੀ ਪਾਉਣਾ ਸੀ, ਫਿਰ ਆਪੇ ਇਹਨਾਂ ਨੂੰ ਪਤਾ ਲੱਗ ਜਾਣਾ ਵਾ ਵੀ ਕਿੰਨੀ ਕੁ ਸੇਵਾ ਹੁੰਦੀ ਆ ਇੱਥੇ।
ਜੇ ਉਹ ਤੇਰੀ ਭੂਆ ਹੀ, ਉਹਨੇ ਘੁੱਟ ਚਾਹ ਬਣਾ ਲਈ ਉੱਠ ਕੇ ਤੇ ਉਹ ਬੋਲਣ ਡਈ ਆ, ਕਹਿੰਦੀ ਤੁਸੀਂ ਕਿੱਥੇ ਗਈਆਂ, ਨਾ ਤੇਰੀ ਨੂੰਹ ਘਰ ਨਾ ਤੇਰੀ ਕੁੜੀ ਘਰ, ਤੇ ਚਾਹ ਮੈਂ ਆਪ ਬਣਾਉਣ ਡਈ ਆਂ। ਤੇ ਦੱਸ ਸਾਰੀ ਰਾਤ ਤਾਂ ਤੁਸੀਂ ਖਪਾ ਪਾ ਰਿਆ ਤੇ ਮੈਂ ਚਾਹ ਕਿਹੜੇ ਵੇਲੇ ਸਵਾਸਤੇ ਉੱਠ ਕੇ ਬਣਾਉਣੀ?
ਨੀ ਭੈਣਾ, ਭੂਆ ਦੀ ਜ਼ਮਾਨਤ ਤੇ ਅੱਗੇ ਪਕੌੜਾ ਤਲੀ ਦਾ ਵਾ, ਜਿੰਨਾ ਮਰਜ਼ੀ ਆ।
ਤੇ ਭੂਆ ਵੀ ਕੁੜੀ ਇਹ ਘਰ ਦੀ ਆ,
ਆਹ
ਆਹੋ।
ਬਣਾਣੀ ਫੇਰ ਕੀ ਹੋਇਆ?
ਅੱਜ ਚਾਹ ਵਾਲੀ ਕਿਹੜੀ ਨੇਰੀ ਆ ਗਈ ਆ? ਤੇ ਵੇਖ ਲਾ ਇੰਨੀਆਂ ਉਹਨਾਂ ਦੇ ਨਾਲ ਲਾ ਕੇ ਗੱਲਾਂ ਕਰਨ ਡਈ, ਇੰਨੀਆਂ ਬਤਕੋਈਆਂ ਕਰਨ ਡਈ ਆ ਨਾ, ਮੈਂ ਤਾਂ ਸੜੀ ਬਾਹਰ ਆ ਗਈ।
ਕੋਈ ਗੱਲ ਨਹੀਂ,
ਮੈਂ ਕਿਹਾ ਮੈਂ ਤੈਨੂੰ ਕਵਾਂ ਕੀ, ਪ੍ਰਾਹੁਣੇ ਉਹ ਗੱਲ ਵੀ ਨਾਲੇ ਆਪ ਹੀ ਡੱਫ ਕੇ ਤੇ ਆਪ ਹੀ ਕਿੰਨਾ ਕੰਜਰਖਾਨਾ ਪਾਇਆ, ਸਾਰਾ ਚਿੱਕੜ ਸਾਡੇ ਸਿਰ ਤੇ ਪਾਉਣ ਡਏ ਹੁਣ।
ਚੇਕੜ ਕੋਈ ਗੱਲ ਨਹੀਂ, ਜੇ ਮਿੰਨਤਾਂ ਨਾਲ ਕਰਨਗੇ ਗੱਲ ਕਰੀ।
ਹਾਂ
ਮੈਂ ਵੀ ਵੀਡੀਓ ਬਣਾਈ ਆ, ਗਾਣੇ ਲਾ ਲਾ ਵੀਡੀਓ ਪਾਉਣੀ ਆ ਇੰਸਟਾਗ੍ਰਾਮ ਤੇ।
ਪੁੱਤ ਨਿਕੰਮਾ ਤਾਂ ਤੂੰ ਜਿਹੜਾ ਪੁੱਠੇ ਕੰਮ
ਵੇ ਕਿਹੜੀ ਬਣਾਈ, ਮੈਨੂੰ ਵੀ ਵਿਖਾ।
ਆਹ ਇਹ ਫੁੱਫੜ ਜਿਹਦਾ ਡਿਆ ਨੀ ਬਾਲੇ ਕੱਢਣ,
ਕਰਦਾ, ਤੂੰ ਇਹੋ ਜਿਹੇ ਕੰਮ ਕਰਦਾ।
ਹੂੰ।
ਬਾਹੂਬਲੀ ਆ ਵੇ।
ਫੁੱਫੜਾ ਕੀ ਬਣ ਗਿਆ ਤੂੰ? ਦਾ ਬਣਾਇਆ ਇਹਨੇ।
ਲੈ ਲੈ ਆ ਬਣ ਗਈ ਉਹ ਗੱਲ। ਏਦਾਂ ਕਰੀ ਆ ਮੈਨੂੰ ਵੀ ਸੈਂਡ ਕਰੀ।
ਉਹਨੂੰ ਨਾ ਤਾਂ ਆ ਗਈ ਆ ਮੰਜਾ ਆ ਕੀ ਆ?
ਮੰਜਾ ਤੇ ਤੂੰ ਕਿਉਂ ਇਹ ਕੰਮ ਕੀਤੇ?
ਤੇ
ਕਿਉਂ ਬੀਤੀ ਕਰਾਉਣੇ ਨਾਲ ਵੇਖਿਆ ਤੇ ਹੋਰ ਗੱਲਾਂ ਕਰਨੀਆਂ।
ਉਹ ਨਹੀਂ ਕਰਦੇ ਗੱਲਾਂ ਆ, ਹੁਣ ਤੂੰ ਰੱਖ ਛੜੀ ਕੱਟ ਨਾ ਦਈ ਕਿਤੇ।
ਮਾਤਾ ਇਹ ਪ੍ਰੂਫ ਹੁੰਦੇ ਆ, ਇਹ ਵੇਖੀ ਹੁਣ ਜੇ ਨਾ ਮਾਫੀਆ ਮੰਗੇਗੇ ਕਟਾਉਣਗੇ ਨਾ ਗੱਲ ਕਰੀ ਤੇ ਮੁੜ ਕੇ ਮੈਂ ਮਾਫੀਆ ਦੀ ਵੀਡੀਓ ਬਣਾਉਣੀ ਵੇਖੀ ਨਹੀਂ।
ਆਹੋ ਆ ਦੋਵੇਂ ਜਣੇ ਗੱਲਾਂ ਤੇ ਬੜੀਆਂ ਕਰਦੇ ਆ ਨਾ।
ਬਸ ਤੂੰ ਚਲਾਕੀਆਂ ਹੀ ਵਰਤ, ਉਹ ਅੰਦਰ ਗੱਲਾਂ ਤਾਂ ਸੁਣ ਜਾ ਕੇ ਉਹਨਾਂ ਦੀਆਂ ਕਿੱਥੋਂ ਬੋਲਣ ਡਏ।
ਹਾਂ
ਉਹ ਮੰਮੀ ਕੋਈ ਗੱਲ ਨਹੀਂ, ਕਿਉਂ ਟੈਨਸ਼ਨ ਲਈ ਆ? ਆ ਸਾਰੀ ਬੋਲਤੀ ਬੰਦ ਕਰਾ ਦਿੰਨੇ ਹੁਣੇ ਹੀ ਭੈਣ ਭਰਾ, ਇਹ ਕਿਹੜੀ ਗੱਲ ਕੀਤੀ, ਅਸੀਂ ਇਹ ਕੰਮ ਨੂੰ ਆ।
ਨਹੀਂ ਮੈਂ ਭੈਣ ਮੈਂ ਜਾਨਾ ਵਾਂ, ਕਰਦਾ ਗੱਲ ਫੁੱਫੜ ਨਾਲ।
ਜਾ ਜਾ।
ਵੇ ਜਾਣਦੇ ਹੁਣ ਨਾ ਕੋ ਮਾੜੀ ਚੰਗੀ ਕਰੀ, ਕਲੇਸ਼ ਨਾ ਪਾ ਲਈ।
ਉਹ ਤੂੰ ਟੈਨਸ਼ਨ ਨਾ ਲੈ, ਉਹ ਨਹੀਂ ਕੁਛ ਨਹੀਂ ਦਾ ਵੇਖ
ਉਹ ਮੰਮੀ ਜਾ ਲੈਣ ਦੇ।
ਆਪ ਹੀ ਕਲੇਸ਼ ਨਾ ਪਾ ਲਈ।
ਅਕਲੇਸ਼ ਭੈਣ ਲਗਾ ਇੱਥੇ।
ਮੰਮੀ ਮੈਂ ਤਾਂ ਕਿਹਾ ਖਰੇ ਬੁੱਧੂ ਹੀ ਰਹਿਣਾ ਵਾ, ਬੁੱਢੀ ਦੇ ਮਗਰ ਲੱਗਾ, ਪਰ ਇੰਨੀ ਕੁ ਅਕਲ ਵਰਤਾ ਗਿਆ ਈ ਆਹ ਚੰਗਾ ਕੀਤਾ ਜਿਹੜੀ ਵੀਡੀਓ ਬਣਾ ਲਈ ਆ। ਮੈਂ ਤਾਂ ਕਿਹਾ ਹੁਣ ਮੈਨੂੰ ਵੀ ਸੈਂਡ ਕਰੀ ਵੇਖੀ, ਆਹੋ ਵਿਖਾ ਲਖਾ ਇਹਨਾਂ ਨੂੰ ਮਿਹਣੇ ਮਾਰਿਆ ਕਰਨੇ ਹੁਣ ਮੈਂ।
ਮਿਹਣੇ ਤਾਂ ਮਾਰਨ ਤੇ ਜਿਹੜੇ ਧੀਏ ਉਹ ਅੰਦਰ ਮਿਹਣੇ ਮਾਰਨ ਡਏ।
ਉਹ ਮਾਰ ਲੈਂਦੇ ਹੁਣ ਦੀ ਘੜੀ ਉਹਨਾਂ ਨੂੰ ਮਾਰ ਲੈਂਦੇ, ਹੁਣ ਉਹਨਾਂ ਦਾ ਵੇਲਾ ਵਾ, ਮੁੜ ਕੇ ਸਾਡਾ ਆ ਜਾਣਾ ਵਾ, ਟੈਨਸ਼ਨ ਕਿਉਂ ਲਈ ਆ?
ਅਗਲੀ ਪਤਾ ਕੀ ਕਹਿਣ ਡਈ, ਕਹਿੰਦੀ ਇਹਨਾਂ ਘਰ ਮੰਜੀ ਨੀ ਗੀ ਤੇ ਜਵਾਈ ਭਾਈ ਨੂੰ ਸੋਫੇ ਤੇ ਸਵਾ ਲਿਆ, ਪਤਾ ਨੀ ਉੱਤੇ ਮਾੜਾ ਮੋਟਾ ਕੰਬਲ ਦਿੱਤਾ ਵੀ ਕਿ ਨਹੀਂ ਦਿੱਤਾ।
ਉਹਨੂੰ ਕਹਿਣਾ ਸੋਫੇ ਸਾਡੇ ਵੀ ਲੱਖ ਦੇ ਆਏ ਆ, ਤੁਹਾਡੇ ਘਰ ਤੇ ਕਿਤੇ ਉਹ ਵੀ ਨੀ ਹੈਗੇ, ਹਜੇ ਤੱਕ ਤੁਹਾਡੇ ਕੋਲ ਸੋਫੇ ਨੀ ਬਣੇ।
ਆ ਆਹ ਹੀ ਕਹਿੰਦੀ ਕਰਤੂਤ ਭਾਬੀ ਦੀ ਤੇ ਆਹ ਹੀ ਉਹ ਮਨਜੋਤ ਦੀ।
ਹਾਂ
ਅਗਲੀ ਕਹਿੰਦੀ ਇਹਨਾਂ ਦੇ ਛਿੱਤਰ ਮਾਰ ਕੇ ਜਾਣਾ। ਦੱਸ ਕੋਈ ਅਕਲ ਦੀ ਗੱਲ ਕਰ, ਨਾਲੇ ਤੁਸੀਂ ਗਲਤੀਆਂ ਕਰ ਲਈਆਂ। ਅਸੀਂ ਪਾਪੜ ਲਿਆਂਦੇ ਤੁਹਾਡੇ ਖਵਾਲਣ ਨੂੰ ਲਿਆਂਦੇ, ਜੇ ਹੋਰ ਨਹੀਂ ਰੋਟੀ ਪਾਣੀ ਤੇ ਪਾਪੜ ਹੀ ਲਿਆਂਦੇ, ਪਾਪੜ ਦੱਸ ਇਹਨਾਂ ਦੇ ਮੂੰਹ 'ਚ ਪਾਏ।
ਮੰਮੀ ਜਾਣ ਕੇ ਵੇਲਾ ਭੂਆ ਕਰਦੀ ਨਾ, ਜੇ ਮੈਂ ਹਟੀ ਆ ਤੇ ਭੂਆ ਕਿਹੜੀ ਘੱਟ ਵਾ, ਓਦਾਂ ਕਰੂਗੀ ਮੈਂ ਬੜੀ ਚੰਗੀ ਆ, ਸਭ ਤੋਂ ਸਚਾਰੀ ਮੈਂ ਹੀ ਆ। ਤੇ ਹੁਣ ਵੇਲਾ ਗੱਲਾਂ ਕੂੜਾ ਹੁੰਜਦੀ ਕਿ ਨਹੀਂ ਮੰਮੀ, ਭੂਆ ਦੀ ਵੀ ਜ਼ੁਬਾਨ ਇਸ ਤਰ੍ਹਾਂ ਦੇ ਕੰਮ ਕਰਦੀ ਆ, ਤੇ ਜੇ ਆਖੋ ਨਾ ਤੇ ਫੇਰ ਬੜਾ ਹੀ ਮਿਰਚਾਂ ਲੱਗਣੀਆਂ ਵਾ।
ਓਦਾਂ ਬਲਜੀਤ ਮੈਨੂੰ ਬੜਾ ਚਾਅ ਸੀ ਐਰਕਾ ਵੀ ਤੁਸੀਂ ਖੁਸ਼ੀ ਖੁਸ਼ੀ ਆਈਆਂ ਜੇ ਤੇ ਚੱਲ ਬੜਾ ਸੋਹਣਾ ਟਾਈਮ ਲੰਘੂਗਾ, ਪਰ ਇਹ ਵੀ ਨਾ ਉਹ ਗੱਲ ਹੱਥ ਦੀਆਂ ਹੱਥ 'ਚ ਰਹਿ ਗਈਆਂ ਤੇ ਮੂੰਹ ਦੀਆਂ ਮੂੰਹ 'ਚ ਹੀ ਰਹਿ ਗਈਆਂ। ਉਹ ਨਹੀਂ ਹਾਲ ਸਾਡਾ।
ਮੰਮੀ ਤੂੰ ਵੀ ਸ਼ਿਕਾਇਤਾਂ ਲਾਉਣੋਂ ਹਟ ਜਾ, ਬੱਸ ਕਰ ਹੁਣ, ਤੂੰ ਵੇਖ ਤਮਾਸ਼ਾ ਬਣਦਾ ਕੀ ਆ।
ਮਰ ਗਏ ਸਾਰੇ, ਮਰ ਗਏ, ਮਰ ਗਿਆ, ਮਰ ਗਏ, ਮਰ ਗਏ, ਚਲੋ ਮਰ ਗਏ, ਚਲੋ ਚਲੋ ਮਰ ਗਏ,
ਹੈਂ?
ਉਹ ਠੰਡ ਲੱਗਦੀ ਨਾ ਕਰ,
ਮਰ ਗਏ, ਮਰ ਗਏ, ਸਾਰੇ ਮਰ ਗਏ। ਹੈਂ ਮਰ ਗਏ।
ਆਹੋ।
ਹਾਂ ਵੇ ਵੇ ਤੂੰ ਹੀ ਮਰ ਗਿਆ ਵਾ?
ਮੈਂ ਠੰਡ ਨਾਲ ਮਰ ਚੱਲਿਆ ਵਾਂ।
ਹਾਂ ਤੂੰ ਜੀਂਦਾ, ਤੂੰ ਕਿਉਂ ਨਹੀਂ ਮਰਿਆ? ਮਰ ਜਾ। ਹਾਏ ਮਰ ਗਏ, ਹਾਏ ਕਿਉਂ ਮਰ ਗਏ ਤੁਸੀਂ? ਵੇ ਕਿਉਂ ਮਰ ਗਏ, ਕਿਉਂ ਮਰ ਗਏ?
ਹਾਏ ਜੀ ਪਿਆ ਵਾ, ਹਾਏ ਜੀ ਪਿਆ, ਹਾਏ ਰੱਬਾ, ਕਿਉਂ ਜੀ ਪਿਆ ਤੇ ਮਰਿਆ ਤੇ ਮੈਂ ਐਵੇਂ ਰੋਈ ਜਾਨੀ ਆ। ਆ ਮਰ ਗਿਆ ਇੱਕ। ਆ ਕੀ ਹੋਇਆ ਵਾ? ਕੀ ਹੋਇਆ ਮੇਰੇ ਮੂੰਹ ਤੁਹਾਡਾ? ਹਾਏ ਮਰ ਜਾ ਪਰਾਂ ਤੁਸੀਂ, ਗਰਕ ਜੋ ਨੀ। ਮੇਰੇ ਰੱਬਾ, ਸਿਆਪਾ ਹੋ ਜੇ ਤੁਹਾਡਾ। ਮਰ ਜਾ ਪਰਾਂ ਵੇ ਤੁਸੀਂ। ਵੇ ਤੁਸੀਂ ਮਰ ਜਾ, ਮਰ ਜਾ, ਮਰ ਜਾ, ਮਰ ਜਾ।
ਸ਼ਦੈਣ ਹੋ ਗਈ ਬੁੱਢੀ।
ਜਾਉਣਿਆ ਜਾਉਣਾ।
ਆ ਸ਼ਦੈਣ ਹੋ ਗਈ। ਚਾ ਚਾ ਚਾਚਾ, ਮਰ ਗਈ ਓ।
ਸਾਨੂੰ ਮਾਰਦੀ ਮਾਰਦੀ ਆਪ ਹੀ ਮਰ ਗਈ। ਇਹਦੇ ਪੇਕੇ ਦੇ ਅੱਗੇ ਹੀ ਫੱਟੇ ਤੇ ਪਾਉਣ ਨੂੰ ਫਿਰਦੇ।
ਚੂਹੇ ਦਾ ਨਹੀਂ ਨਾ ਕਦੇ ਚੂਹੇ ਨਹੀਂ ਆਵੇ।
ਚੂਹੇ।
ਆਹ ਮਰ ਗਈ ਓ।
ਦੀਵਾ ਜਗਾਉਣਾ ਪਊਗਾ ਸਰਾਣੇ।
ਜਗਾ ਦੇ, ਇੱਥੇ ਜਗਾ ਦੇ। ਇਹ ਜਿਹੜਾ ਵੱਟੀ ਆ ਨਹੀਂ। ਉੱਠ।
ਬਸ ਕੇ ਗਈ।
ਚੱਲ ਚਾਚਾ, ਤੇਰਾ ਦੋਹਰੇ ਵਿਆਹ ਕਰਾਂਗੇ ਹੁਣ।
ਆਹ, ਪਹਿਲਾਂ ਕਰਾ ਕੇ ਮੈਂ ਪਛਤਾਉਣ ਡਿਆ, ਤੂੰ ਦੋਹਰੇ ਕਰਾ।
ਹੈਂ? ਨਹੀਂ, ਦੋਹਰੇ ਕਰਾਂਗੇ, ਭੰਗੜੇ ਪਾਵਾਂਗੇ ਫਿਰ।
ਓਏ ਯਾਰ, ਸਰੀਰ ਦੀ ਗੱਲ ਨਹੀਂ ਬਣਦੀ।
ਚੱਲ ਇਹਨੂੰ ਦਰਿਆ ਸੁੱਟ ਕੇ ਆਈਏ ਪਹਿਲਾਂ।
ਕਾਹਤੇ ਖੜਨੀ?
ਆ ਮੋਢੇ ਚਕਾ ਮੇਰੇ ਤੇ, ਚੱਲ।
ਚੁੱਕ ਲੇਗਾ?
ਆਹ ਚੁੱਕ ਲੈ, ਚੱਲ ਚੱਲ, ਚਕਾ ਮਗਰੋਂ।
ਇਹ ਨਹੀਂ ਚੁੱਕੀ ਜਾਣੀ।
ਉਹ ਚਕਾ ਸਹੀ।
ਨਾ।
ਉਹ ਤੂੰ ਚਕਾ ਲੈ, ਮੈਂ ਚੁੱਕ ਲੈਂਦਾ।
ਇਹ ਸਾਈਕਲ, ਸਾਈਕਲ।
ਉਹ ਸਾਈਕਲ ਤੇ ਖੜੀ।
ਸਾਈਕਲ ਲੈ, ਸਾਈਕਲ ਦੇ ਮਗਰ ਉਹਦੇ ਜਿਸ ਤਰ੍ਹਾਂ ਉਹ ਕੱਟਾ ਨਹੀਂ ਲੱਦਦੇ ਹੁੰਦੇ, ਇਹਦਾ ਲੱਦ ਕੇ ਉੱਤੋਂ ਦੀ ਤੂੰ ਪਾ ਦਿੰਦੇ ਆ।
ਚੱਲ ਮੈਂ ਲੈ ਕੇ ਆਇਆ ਜੀ।
ਲੈ ਲੈ ਸਾਈਕਲ ਲਿਆ। ਮੈਂ ਦੀਵਾ ਜਗਾਉਣਾ ਓਨਾ ਚਿਰ ਇਹਦੇ ਸਰਾਣੇ। ਉਹ ਕੀ ਕਰੀ ਜਾਂਦਾ ਤੂੰ?
ਰੱਖ ਮਗਰ ਮੇਰੇ।
ਸਾਈਕਲ ਲਿਆ।
ਰਖਾ ਉੱਤੇ, ਤੇਲ ਮੁੱਕ ਜਾਣੀ ਓ।
ਓ ਯਾਰ, ਉਹਦੇ ਪੇਕੇ ਨੂੰ ਫੋਨ ਕਰਦੇ ਤਾਂ ਦੱਸ ਦੇ।
ਉਹ ਰਖਾ ਦੇ ਪਿੱਛੇ, ਮੋਟਰਸਾਈਕਲ ਦਾ ਤੇਲ ਮੁੱਕ ਜਾਣਾ ਵਾ।
ਉਹ ਨਹੀਂ ਯਾਰ, ਲਿਆ।